ਔਰ ਸਾਡੇ ਨਾਲ ਸਾਡੇ ਸੀਨੀਅਰ ਕੈਬਨਟ ਮੰਤਰੀ ਸੋਨ ਸਾਹਿਬ ਜੀ ਦੇ ਸਹਿਯੋਗ ਦੇ ਨਾਲ ਕਿਉਂਕਿ ਇਹ ਜੋ ਪ੍ਰੋਜੈਕਟ ਹੈਗਾ ਆਪਣਾ ਪਿੰਡ ਆਪਣਾ ਬਾਗ ਇਹ ਜੋ ਬਾਗ ਲੱਗਨੇ ਹਨ ਪੰਚਾਇਤੀ ਜ਼ਮੀਨ ਉੱਪਰ ਲੱਗਨੇ ਹਨ ਇਸ ਕਰਕੇ ਪੰਚਾਇਤੀ ਰਾਜ ਵੱਲੋਂ ਵੀ ਸਾਨੂੰ ਪੂਰਾ ਸਹਿਯੋਗ ਮਿਲਿਆ ਗਿਆ ਕਿਉਂਕਿ ਉਹਨਾਂ ਦੇ ਪਿੰਡਾਂ ਜਿੰਨੇ ਵੀ ਜ਼ਮੀਨਾਂ ਨੇ ਉਹ ਪੰਚਾਇਤੀ ਰਾਜ ਦੇ ਅਧੀਨ ਆਂਦੀਆਂ ਨੇ ਸੋ ਅਸੀਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਸਾਥੀਓ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੀ ਜੁੜੀ ਸਰਕਾਰ ਬਣੀ ਹੈ ਉਹਨਾਂ ਦੇ ਮਨ ਦੇ ਵਿੱਚ ਇੱਕ ਬਹੁਤ ਇੱਕ ਸੁਪਨਾ ਸੀ ਕਿ ਪੰਜਾਬ ਦਾ ਜੋ ਪਾਣੀ ਜ਼ਮੀਨ ਦੇ ਵਿੱਚ ਥੱਲੇ ਜਾਇ ਜਾ ਰਿਹਾ ਹੈ ਉਹਦਾ ਲੈਵਲ ਉੱਪਰ ਚੁੱਕਣ ਵਾਸਤੇ ਪਾਣੀ ਦੀ ਬਚਤ ਕਰਨ ਵਾਸਤੇ ਜਿੱਥੇ ਉਹਨਾਂ ਨੇ ਨਹਿਰੀ ਪਾਣੀ ਦਾ ਖੇਤੀ ਵਿੱਚ ਇਸਤੇਮਾਲ ਕਰਨੇ ਵਤੂ ਵੱਧ ਉਹਦੇ ਨਾਲ ਨਾਲ ਅਗਰ ਅਸੀਂ ਡਾਈਵਰਸਿਫਿਕੇਸ਼ਨ ਆਫ ਦਾ ਐਗਰੀਕਲਚਰ ਕਰਾਂਗੇ ਸਾਡਾ ਉਹ ਨਾਲ ਪਾਣੀ ਦੀ ਹੋਰ ਬਜਟ ਹੋਏਗੀ ਤੇ ਉਹ ਕੇਵਲ ਤਾਂ ਕੇਵਲ ਅਸੀਂ ਕਿਉਂਕਿ ਚੋਨਾ ਲਗਾਉਣ ਦੇ ਨਾਲ ਪਾਣੀ ਦੀ ਜ਼ਿਆਦਾ ਕੰਜੰਪਸ਼ਨ ਹੁੰਦੀ ਹੈ ਅਗਰ ਹੌਟਿਕਲਚਰ ਪੰਜਾਬ ਜਿੰਨਾ ਵੀ ਬਾਗਬਾਨੀ ਦਾ ਇਲਾਕਾ ਵਧੇਗਾ ਉਹਦੇ ਨਾਲ ਜ਼ਮੀਨ ਨੂੰ ਚੋਨੇ ਤੋਂ ਰਾਹਤ ਮਿਲੇਗੀ ਸੋ ਇਸ ਕਰਕੇ ਅਸੀਂ ਸੋਚਿਆ ਕਿ ਅਸੀਂ ਹਮੇਸ਼ਾ ਹੀ ਕਿ ਮੈਂ ਜੋਇਨ ਕੀਤਾ ਹੈ ਕਿ ਡਿਪਾਰਟਮੈਂਟ ਦੇ ਵਿੱਚ ਤੇ ਅਸੀਂ ਕਹਿਣਾ ਕਿਸਾਨਾਂ ਨੂੰ ਕਿ ਤੁਸੀਂ ਬਾਗ ਲਗਾਓ ਤੁਸੀਂ ਡਾਈਵਰਸੀਫਿਕੇਸ਼ਨ ਕਰੋ ਪਰ ਮੇਰੇ ਦੇਖਣ ਚ ਆਇਆ ਕਿ ਕਿਸਾਨ ਜਿਹੜੇ ਨੇ ਉਹਦੇ ਉੱਪਰ ਜਿਆਦਾ ਤਿਆਰ ਨਹੀਂ ਸੀ ਹੋ ਰਹੇ ਨਹੀਂ ਸੀ ਕਰ ਰਹੇ ਕਿਉਂਕਿ ਜਦੋਂ ਵੀ ਕੋਈ ਕੰਮ ਕਰਨਾ ਹੁੰਦਾ ਹੈ ਉਹਦਾ ਕੋਈ ਨਾ ਕੋਈ ਇੱਕ ਐਗਜ਼ਾਮਪਲ ਸੈੱਟ ਕਰਨੀ ਪੈਂਦੀ ਹੈ ਸੋ ਮੇਰੇ ਧਿਆਨ ਚ ਆਇਆ ਕਿ ਉਹ ਨਾ ਜੋ ਪੰਜਾਬ ਸਰਕਾਰ ਦੀ ਜੋ ਜ਼ਮੀਨਾਂ ਹਨ ਪੰਚਾਇਤੀ ਰਾਜ ਦੀਆਂ ਉਹਦੇ ਵਿੱਚ ਵੀ ਜੋ ਹੈ ਅਗਰ ਕਿਸਾਨਾਂ ਨੂੰ ਜਿਹੜੇ ਉੱਥੇ ਪੰਚਾਇਤ ਹੈਗੀ ਉਹਨਾਂ ਨੂੰ ਬੇਨਤੀ ਕੀਤੀ ਜਾਵੇ ਕਿ ਤੁਸੀਂ ਕੁਝ ਹਿੱਸਾ ਆਪਣੀ ਪੰਚਾਇਤ ਦੀ ਜ਼ਮੀਨ ਦਾ ਉੱਥੇ ਬਾਗ ਲਗਾਓ ਤਾਂ ਕਿ ਜਦੋਂ ਤੁਸੀਂ ਉੱਥੇ ਬਾਗ ਲਗਾਓਗੇ ਜਦੋਂ 2-3 ਸਾਲਾਂ ਬਾਅਦ ਇਨਕਮ ਹੋਏਗੀ ਇੱਕ ਤੇ ਪੰਚਾਇਤਾਂ ਦੀ ਇਨਕਮ ਵਧੇਗੀ ਜਿਹੜੀ ਕਿ ਉਹਨਾਂ ਨੂੰ ਅੱਗੇ ਪਹਿਲੇ ਝੋਨੇ ਤੋਂ ਠੇਕਾ ਘਟ ਆਂਦਾ ਹੈ ਉਹਦੇ ਨਾਲ ਪੰਚਾਇਤ ਵਗਰੇ ਖੁਸ਼ਹਾਲ ਹੋਏਗੀ ਪੈਸਾ ਜ਼ਿਆਦਾ ਆਏਗਾ ਪੰਚਾਇਤ ਦੇ ਵਿੱਚ ਉਹਦੀ ਡਿਵੈਲਪਮੈਂਟ ਹੋਏਗੀ ਕਿਉਂਕਿ ਕਿਸੇ ਵੀ ਪੰਚਾਇਤ ਦੀ ਜੋ ਡਿਵੈਲਪਮੈਂਟ ਹੈ ਉਹਦੇ ਪੈਸੇ ਦੇ ਨਾਲ ਹੀ ਹੋ ਸਕਦੀ ਹੈ ਸੋ ਇਹ ਆਈਡੀਆ ਲੈ ਕੇ ਅਸੀਂ ਕਿ ਜਿਹਦੇ ਨਾਲ-ਨਾਲ ਇਖਤੇ ਪਿੰਡਾਂ ਦੇ ਵਿੱਚ ਮੇਰ ਤੋਂ ਸੀ ਮੈਡਮ ਨੇ ਬੜੇ ਵਿਸਥਾਰ ਨਾਲ ਪਹਿਲੇ ਦੱਸਿਆ ਹੈਗਾ ਕਿ ਕੋਈ ਜੋ ਪਿੰਡ ਹੁੰਦਾ ਹੈ ਉਹਦੇ 'ਚ ਅਗਰ ਮਹਿਲਾਵਾਂ ਨੂੰ ਯੂਥ ਨੂੰ ਕੰਮ ਮਿਲੇਗਾ ਔਰ ਜੋ ਬੇਰੁਜ਼ਗਾਰੀ ਹੈਗੀ ਹੈ ਉਹ ਘਟੇਗੀ ਇਸ ਮਕਸਦ ਨੂੰ ਲੈ ਕੇ ਅਸੀਂ ਇਹ ਆਪਣਾ ਪਿੰਡ ਆਪਣਾ ਬਾਗ ਦੀ ਜੋ ਮਹਿੰਮ ਅਜ ਲਾਂਚ ਕੀਤੀ ਹੈਗੀ ਹੈ ਸੋ ਮੈਨੂੰ ਪੂਰਾ ਯਕੀਨ ਹੈਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਹ ਪਾਇਲਟ ਪ੍ਰੋਜੈਕਟ ਸਾਡੇ ਤਿਆਰ ਹੋਣਗੇ ਇਹਦੇ ਨਾਲ ਨਾਲ ਜੋ ਦੇਖਣਗੇ ਕਿਸਾਨ ਬਾਕੀ ਪਰ ਪ੍ਰਾਈਵੇਟ ਫਾਰਮਰ ਕੇ ਇਹਨਾਂ ਦੀ ਪੰਚਾਇਤਾਂ ਦੀ ਜ਼ਮੀਨ ਦੀ ਕੀਮਤ ਜੋ ਇਨਕਮ ਵਧੀ ਹੈਗੀ ਹੈ ਡੂ ਟੂ ਬਾਗਸ ਬਾਗਵਾਨੀ ਕਰਕੇ ਫਿਰ ਉਹ ਵੀ ਫਾਲੋ ਕਰਦੇ ਹੋਏ ਇੱਧਰ ਆਣਗੇ ਕੋਈ ਵੀ ਇਨਸਾਨ ਜਿਹੜਾ ਹੈਗਾ ਹਰ ਆਦਮੀ ਜ਼ਿਆਦਾ ਪੈਸਾ ਕਮਾਉਣਾ ਚਾਹੁੰਦਾ ਹੈ ਇਨਕਮ ਜ਼ਿਆਦਾ ਚਾਹੁੰਦਾ ਹੈ ਔਰ ਸਾਡੇ ਦੇ ਪੰਜਾਬ ਵੈਸੇ ਹੀ ਪਿੰਡਾਂ 'ਚ ਵੱਸਦਾ ਹੈ ਤੇ ਜਿਸ ਕਰਕੇ ਸਾਡੇ ਪੰਜਾਬ ਦੇ ਵਿੱਚ ਅਗਰ ਸਾਡੇ ਪਿੰਡ ਖੁਸ਼ਹਾਲ ਹੋਣਗੇ ਉਹ ਬਹੁਤ ਵੱਡਾ ਇੱਕ ਤੇ ਉਥੋਂ ਦਾ ਵਾਤਾਵਰਣ ਜਿੰਨੇ ਜ਼ਿਆਦਾ ਬਾਗ ਹੋਣਗੇ ਓਨੀ ਜਗ੍ਹਾ ਉੱਥੇ ਹਰਿਆਲੀ ਹੋਏਗੀ এনवायरमेंट ਵਿੱਚ ਇੰਪਰੂਵਮੈਂਟ ਹੋਏਗੀ ਕੁਆਲਿਟੀ ਆਫ 에ਅ ਜਿਹੜੀ ਵਧੀਆ ਹੋਏਗੀ ਇੱਕ ਸਾਡਾ ਜੀਵਨ ਸਤਤ ਵੀ ਉੱਚਾ ਹੋਏਗਾ ਸੋ ਇਹਦੇ ਨਾਲ ਨਾਲ ਜਿੱਥੇ ਕਮਾਈ ਵਧੇਗੀ ਉਦੇ ਨਾਲ ਸਾਡੇ ਪਾਣੀ ਦੀ ਬਚਤ ਹੋਏਗੀ ਜਿਹੜਾ ਝੋਨੇ ਉਪਰ ਅਸੀਂ ਬਹੁਤ ਜ਼ਿਆਦਾ ਪਾਣੀ ਇਸਤੇਮਾਲ ਕਰਦੇ ਆਂ ਔਰ ਜੋ ਬਿਜਲੀ ਹੈ ਜਦੋਂ ਸੀਚੋਣਾਂ ਲਗਾਉਂਦੇ ਆਂ ਟਿਊਬਵਲ ਲਗਾਉਂਦੇ ਆਂ ਤੇ ਜਦੋਂ ਨਹੀਂ ਲਗਾਉਣੇ ਪੈਣਗੇ ਬਿਜਲੀ ਦੀ ਬਚਤ ਹੋਏਗੀ ਔਰ ਲੋਕਾਂ ਨੂੰ ਕੰਮ ਮਿਲੇਗਾ ਔਰ ਮੇਰਾ ਮੰਨਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਉਂਕਿ ਸਈ ਐਜ਼ ਅ ਪੰਚਾਇਤੀ ਰਾਜ ਦੇ ਨਾਲ ਹੋਰ ਕਿਉਂਕਿ ਦੇਰ 7 ਲੱਖ ਤੋਂ ਉੱਪਰ ਏਕੜ ਦੀ ਜਮੀਨ ਹੈਗੀ ਏ ਉਹ ਸਾਡੀ ਪੰਜਾਬ ਦੇ ਵਿੱਚ ਪਿੰਡਾਂ ਪਚਾਇਤਾ ਕੋਲ ਹੈਗੀ ਏ ਜਦੋਂ ਆ ਹਸਤਾ ਹਸਤਾ ਸਾਰੇ ਪਿੰਡਾਂ ਦੇ ਵਿੱਚ ਵੈਸੇ ਵੀ ਅਗਰ ਹਰ ਪਿੰਡ ਦੇ ਵਿੱਚ ਬਾਗ ਲੱਗਾ ਹੋਏ 1 2 3 ਏਕੜ ਦਾ ਤੇ ਉਸ ਪਿੰਡ ਦਾ ਮਾਹੌਲ ਹੀ ਹੋਰ ਹੁੰਦਾ ਪਿੰਡ ਦਾ ਰਹਿਣ ਸਹਿਣੀ ਬਲ ਜਾਂਦਾ ਹੈਗਾ ਸੋ ਮੈਂ ਸਾਰਿਆਂ ਨੂੰ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨਾ ਖਾਸ ਕਰਕੇ ਜਿਹੜਾ ਸਾਡਾ ਸਟਾਫ ਹੈਗਾ ਹਾਰਟੀਕਲਚਰ ਡਿਪਾਰਟਮੈਂਟ ਦਾ ਸਾਰਾ ਸਟਾਫ ਔਰ ਰੂਰਲ ਡਿਵੈਲਪਮੈਂਟ ਦਾ ਇਹਨਾਂ ਨੇ ਆਪਸ ਵਿੱਚ ਬੜਾ ਤਾਲਮੇਲ ਕਰਕੇ ਸਹਿਯੋਗ ਕਰਕੇ ਆਪਣੇ ਉਹਨੂੰ ਸਭ ਨੂੰ ਸਹਿਯੋਗ ਕੀਤਾ ਤਾਂ ਹੀ ਇਹ ਅੱਜ ਸਾਡਾ ਜੋ ਪ੍ਰੋਜੈਕਟ ਲਾਂਚ ਹੋਇਆ ਹੈਗਾ ਸੋ ਮੈਂ ਇੱਕ ਵਾਰ ਫੇਰ ਮਤਸਬ ਦਾ ਬਹੁਤ-ਬਹੁਤ ਧੰਨਵਾਦ ਕਰਨਾ ਸਾਰੇ ਸਾਥੀਆਂ ਦਾ ਔਰ ਉਮੀਦ ਕਰਨੇ ਆ ਔਰ ਇਹਦੇ ਬਾਅਦ ਅਸੀਂ ਜਿਹੜੇ ਪਿੰਡ ਚੁਣੇ ਨੇ ਉੱਥੇ ਜਾ ਕੇ ਅਸੀਂ ਪ੍ਰੈਕਟੀਕਲੀ ਜਾ ਕੇ ਪਲਾਂਟ ਲਗਾਵਾਂਗੇ ਉੱਥੇ ਜਾ ਕੇ ਵੇਸੀ ਦਾ ਜੋ ਹੈ ਲਗਾਤਾਰ ਉਹ ਵੀ ਅਸੀਂ ਮੂਰਤ ਕਰਾਂਗੇ ਔਰ ਪ੍ਰੈਕਟੀਕਲੀ ਵੀ ਇਹ ਕੰਮ ਕੀਤਾ ਜਾਏਗਾ ਅੱਜ ਅਸੀਂ ਲਾਂਚ ਕੀਤਾ ਹੈ ਇਨ ધ ਕਮਿੰਗ ਟਾਈਮ ਅਸੀਂ ਪਿੰਡਾਂ 'ਚ ਜਾ ਕੇ ਇਹ ਪ੍ਰੋਜੈਕਟਸ਼ਨ ਕਰਾਂਗੇ ਬਾਗ ਲਗਾਵਾਂਗੇ ਤਾਂ ਕਿ 2-3 ਸਾਲਾਂ ਬਾਅਦ ਜਦੋਂ ਬੂਟੇ ਤਿਆਰ ਹੋਣਗੇ ਉਹ ਜੋ ਫਲ ਹੈਗਾ ਉਹ ਜੋ ਪੰਚਾਇਤ ਹੈਗੀ ਉਹਨੂੰ ਵੇਚ ਕੇ ਵੱਧ ਤੋਂ ਵੱਧ ਪੈਸੇ ਕਮਾਏਗੀ ਉਹਨਾਂ ਮੈਂ ਬੇਨਤੀ ਕਰਾਂਗਾ ਆਪਣੇ ਬਹੁਤ ਹੀ ਸੀਨੀਅਰ ਕੈਪਟਨ ਮੰਤਰੀ ਸਰਦਾਰ ਤਰਨਪੀਰ ਸਿੰਘ ਸੌਂ ਜੀ ਨੂੰ ਕਿ ਜਿਨ੍ਹਾਂ ਨੇ ਸਾਨੂੰ ਇਹ ਸਾਡਾ ਸੁਪਨਾ ਜੋ ਸਾਡਾ ਹਾਰਟੀਕਲਚਰ ਨੇ ਸੋਚਿਆ ਸੀ ਇਹਨੂੰ ਪ੍ਰੈਕਟੀਕਲੀ ਅਗਰ ਕਿਸੇ ਨੇ ਸਾਡਾ ਪੂਰਾ ਕਰਨ ਵਿੱਚ ਸਹਿਯੋਗ ਦਿੱਤਾ ਹੈ ਕਿ ਉਹ ਪੰਚਾਇਤੀ ਰਾਜ ਹੈ ਇਹਨਾਂ ਨੇ ਸਾਨੂੰ ਜ਼ਮੀਨ ਦਿੱਤੀ ਤਾਂ ਕਿ ਅਸੀਂ ਉੱਥੇ ਕੰਮ ਕਰ ਸਕੀਏ ਸਮਝਾਵਾਂਗਾ ਉਹ ਵੀ ਆਪਣੇ ਵੱਲੋਂ ਇਸ ਬਹੁਤ ਵਧੀਆ ਪੰਜਾਬ ਦਾ ਹਰਾ ਭਰਾ ਜੋ ਪੰਜਾਬ ਸਾਡਾ ਹੋਏਗਾ ਉਹਦੇ ਵਾਸਤੇ ਜੋ ਪ੍ਰੋਜੈਕਟ ਲਾਂਚ ਕੀਤਾ ਹੈ ਉਹਦੇ ਬਾਰੇ ਇਹ ਵੀ ਆਪਣੀ ਸ਼ਬਦ ਕਹਾਂ ਥੈਂਕ ਯੂ ਵੈਰੀ ਮਚ ਸਭ ਤੋਂ ਪਹਿਲਾਂ ਤਾਂ ਮੈਂ ਤਹਿ ਦਿਲ ਦੀ ਗਹਿਰਾਈ ਤੋਂ ਸਾਰੇ ਇਲੈਕਟ੍ਰੋਨਿਕ মিডিਆ ਦਾ ਪ੍ਰਿੰਟ মিডিਆ ਦਾ ਧੰਨਵਾਦ ਕਰਦਾ ਹਾਂ ਤੁਸੀਂ ਅੱਜ ਵੱਡੀ ਗਿਣਤੀ ਦੇ ਵਿਖੇ ਚੰਡੀਗੜ੍ਹ ਵਿਖੇ ਕਵਰੇਜ ਕਰਨ ਲਈ ਪਹੁੰਚੇ ਹੋ ਅੱਜ ਬੜੀ ਖੁਸ਼ੀ ਦਾ ਦਿਨ ਹੈ ਕਿ ਪਹਿਲੀ ਵਾਰ ਹਿਸਟਰੀ ਦੇ ਵਿੱਚ ਹੋਇਆ ਹੈ ਕਿ ਸਾਡੇ ਹਾਰਟੀਕਲਚਰ ਡਿਪਾਰਟਮੈਂਟ ਜਿਹਦੇ ਮਨਿਸਟਰ ਆਨਰੇਬਲ ਸ਼੍ਰੀ ਮਹਿੰਦਰ ਭਗਤ ਜੀ ਮੇਰੇ ਨਾਲ ਬੈਠੇ ਨੇ ਇਹਨਾਂ ਦੇ ਉਪਰਾਲੇ ਸਦਕਾ ਹਾਰਟੀਕਲਚਰ ਡਿਪਾਰਟਮੈਂਟ ਨੇ ਰੂਰਲ ਡਿਵੈਲਪਮੈਂਟ ਐਂਡ ਪੰਚਾਇਤੀ ਰਾਜ ਡਿਪਾਰਟਮੈਂਟ ਦੇ ਨਾਲ ਮਿਲ ਕੇ ਹਿਸਟਰੀ ਚ ਫਸਟ ਟਾਈਮ ਹੋਇਆ ਕਿ ਇੱਕ ਉਪਰਾਲਾ ਕੀਤਾ ਸੀ ਇੱਕ ਪਾਇਲਟ ਪ੍ਰੋਜੈਕਟ ਲਾਂਚ ਕੀਤਾ ਉਸ ਪ੍ਰੋਜੈਕਟ ਦਾ ਨਾਮ ਤੁਸੀਂ ਦੇਖ ਸਕਦੇ ਹੋ ਸਾਡਾ ਪਿੰਡ ਸਾਡਾ ਬਾਗ ਇਹ ਬਹੁਤ ਸੋਹਣਾ ਪ੍ਰੋਜੈਕਟ ਹੈ ਸਾਡਾ ਪਿੰਡ ਸਾਡਾ ਬਾਗ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਚੱਲਦੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਇੱਕੋ ਉਦੇਸ਼ ਹੈ ਰੰਗਲਾ ਪੰਜਾਬ ਬਣਾਣਾ ਹਰਿਆ ਭਰਿਆ ਪੰਜਾਬ ਬਣਾਣਾ ਸੋਹਣਾ ਪੰਜਾਬ ਬਣਾਉਣਾ ਇਹ ਉਸੇ ਦੇ ਤਹਿਤ ਇਹ ਅਸੀਂ ਪਾਇਲਟ ਪ੍ਰੋਜੈਕਟ ਨੂੰ ਅੱਜ ਹਰੀ ਝੰਡੀ ਦਿੱਤੀ ਹੈ ਤਕਰੀਬਨ ਤਕਰੀਬਨ 65 ਏਕੜ ਦੇ ਕਰੀਬ ਪੂਰੇ ਪੰਜਾਬ ਦੇ ਅੰਦਰ 10 ਜ਼ਿਲ੍ਹਿਆਂ ਦੇ ਵਿੱਚ ਇਹ ਬਾਗ ਲਗਾਏ ਜਾਣਗੇ ਔਰ ਇਹ ਬਾਗ ਜਿਹੜੇ ਹੋਣਗੇ ਇਹ ਅਲੱਗ-ਅਲੱਗ ਫਰੂਟਾਂ ਦੇ ਬਾਗ ਹੋਣਗੇ ਜਿਵੇਂ ਕਿ ਅਸੀਂ ਤੁਸੀਂ ਸਾਡੇ ਪਿਛਲੇ ਪਾਸੇ ਦੇਖ ਸਕਦੇ ਹੋ ਹਾਈਬ੍ਰਿਡ ਕੁਆਲਿਟੀ ਦਾ ਜਿਹੜਾ ਆਮਲਾ ਪਿਆ ਇਹ ਹਾਈਬ੍ਰਿਡ ਕੁਆਲਿਟੀ ਦਾ ਜਿਵੇਂ ਆਮਲਾ ਹੈ ਇਹ ਬਹੁਤ ਅੱਛਾ ਜਿਵੇਂ ਇਸ ਤਰ੍ਹਾਂ ਦਾ ਫਰੂਟ ਹੋਇਆ ਕੀਨੂ ਹੋਏ ਸੰਤਰੇ ਹੋਏ ਇਸ ਤਰ੍ਹਾਂ ਦੇ ਕੁਝ ਏਰੀਏ ਆਹੀ ਜਿਨੇ ਜਿੱਥੇ ਜਣੀ ਲੀਚੀ ਹੁੰਦੀ ਆ ਇਸ ਤਰ੍ਹਾਂ ਨਾ ਜਿਹੜੇ ਜਿਹੜੇ ਏਰੀਏ ਚ ਜਿਹੜਾ ਫਰੂਟ ਹੁੰਦਾ ਉਸ ਏਰੀਏ ਚ ਉਸ ਤਰ੍ਹਾਂ ਦਾ ਸੀ ਇਹ ਉਪਰਾਲਾ ਕੀਤਾ ਔਰ ਬੜੀ ਆਸ ਤੇ ਉਮੀਦ ਆ ਕਿ ਅਸੀਂ ਇਹਦੇ ਵਿੱਚ ਬੜੇ ਵੱਡੇ ਪੱਧਰ ਤੇ ਕਾਮਯਾਬ ਹੋਵਾਂਗੇ ਪੰਜਾਬ ਦਾ ਜੇ ਤੁਸੀਂ ਕਲਚਰ ਤੇ ਨਿਗਾਹ ਮਾਰੋ ਤਾਂ ਪੰਜਾਬ ਦਾ ਕਲਚਰ ਤਾਂ ਸਾਡਾ ਐਸਾ ਕਲਚਰ ਹੈ ਕਿ ਸਾਡੇ ਤਾਂ ਕਈ ਕਈ ਸ਼ਹਿਰਾਂ ਦੇ ਨਾਂ ਬਾਗਾਂ ਦੇ ਉੱਤੇ ਰੱਖੇ ਜਾਂਦੇ ਨੇ ਜਿਵੇਂ ਅੱਜ ਜਿਹਨੂੰ ਅਸੀਂ ਅਜੋਕਾ ਮਰਿੰਡਾ ਕਹਿੰਦੇ ਆ ਮੋਰੰਡੇ ਦਾ ਨਾਮ ਅੱਜ ਤੱਕ ਬਾਗਾਂ ਵਾਲਾ ਹੀ ਕਿਹਾ ਜਾਂਦਾ ਸੀ ਸੋ ਬਾਗਾਂ ਵਾਲਾ ਦਾ ਮਤਲਬ ਉੱਥੇ ਬਾਗੇ ਬਾਗ ਹੋਇਆ ਕਰਦੇ ਸੀ ਸੋ ਬਾਗ ਸਾਡੇ ਕਲਚਰ ਦਾ ਸਾਡੇ ਟ੍ਰੈਡੀਸ਼ਨ ਦਾ ਬਹੁਤ ਵੱਡਾ ਹਿੱਸਾ ਰਹੇ ਨੇ ਸਾਡੇ ਪੁਰਖੇ ਬਾਗ ਲਗਾਉਂਦੇ ਰਹੇ ਨੇ ਔਰ ਬਾਗਾਂ ਦੇ ਵਿੱਚ ਖੇਤੀ ਕਰਕੇ ਉਹ ਆਪਣੀ ਉਪਜੀਵਕਾ ਚਲਾਉਂਦੇ ਰਹੇ ਨੇ ਸੋ ਉਸੇ ਦੇ ਤਹਿਤ ਅਸੀਂ ਅਸੀਂ ਰੂਰਲ ਡਵੈਲਪਮੈਂਟ ਐਂਡ ਪੰਚਾਇਤੀਆਰ ਡਿਪਾਰਟਮੈਂਟ ਵੱਲੋਂ ਅਸੀਂ ਸਾਰੇ ਜਿੰਨੀਆਂ ਪੰਚਾਇਤਾਂ ਸੀ ਉਹਨਾਂ ਨਾਲ ਸੰਪਰਕ ਸਥਾਪਿਤ ਕੀਤਾ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਆਪਣੀ ਪੰਚਾਇਤੀ ਲੈਂਡ ਚੋਂ ਕਿਉਂਕਿ ਪੰਚਾਇਤ ਇੰਡੀਪੈਂਡੈਂਟ ਬਾਡੀ ਹੁੰਦੀ ਹੈ ਸੋ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਸਾਨੂੰ ਥੋੜੀ ਜੀ ਲੈਂਡ ਦਿਓ ਆਪਣੀ ਜਿਹੜੀ ਤੁਹਾਡੀ ਪੰਚਾਇਤੀ ਲੈਂਡ ਹੈ ਅਸੀਂ ਉੱਥੇ ਬਾਗ ਲਗਾ ਕੇ ਦਵਾਂਗੇ ਸਾਡਾ ਡਿਪਾਰਟਮੈਂਟ ਹਾਰਟੀਕਲਚਰ ਡਿਪਾਰਟਮੈਂਟ ਅਸੀਂ ਉੱਥੇ ਲਗਾਵਾਂਗੇ ਬਾਗ ਤੇ ਬਾਗ ਜਦੋਂ ਵੱਡਾ ਹੋਊਗਾ ਉਹਦੇ ਚੋਂ ਜਿੰਨਾ ਵੀ ਤੁਹਾਨੂੰ ਰੈਵਨਿਊ ਆਊਗਾ ਤੁਹਾਡੀ ਪੰਚਾਇਤ ਨੂੰ ਆਊਗਾ ਸਾਡਾ ਇੱਕੋ ਦੇਸ਼ੇ ਹੈ ਦੂਸਰਾ ਉਹਦੇ ਨਾਲ ਸਾਡਾ ਪਰਿਆਵਰਣ ਜਿੱਥੇ ਹਰਿਆ ਭਰਿਆ ਹੋਊਗਾ ਆਕਸੀਜਨ ਜਿਹੜੀ ਹੈ ਉਹ ਵਧੂਗੀ ਇਸ ਦੇ ਨਾਲ ਜਿਹੜਾ ਵਾਤਾਵਰਨ ਹੈ ਜਿਵੇਂ ਕਿ ਗਲੋਬਲ ਵਾਰਮਿੰਗ ਹੈ ਜਿਹੜੀ ਇੱਕ ਬਹੁਤ ਵੱਡਾ ਖਤਰਾ ਬਣਿਆ ਹੋਇਆ ਹੈ ਗਲੋਬਲ ਵਾਰਮਿੰਗ ਗਲੋਬਲ ਵਾਰਮਿੰਗ ਵਰਗੇ ਜਿਹੜੇ ਇਸ਼ੂਜ਼ ਨੇ ਅਸੀਂ ਉਹ ਵੀ ਇਸ਼ੂਜ਼ ਨੂੰ ਜਾਨੀ ਕਿ ਇਹਦੇ ਨਾਲ ਅਸੀਂ ਕਵਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਦੂਸਰਾ ਜਿਹੜਾ ਪਾਣੀ ਹੈ ਜਿਹੜਾ ਡਿਪਲੀਟ ਹੋ ਰਿਹਾ ਸਾਡਾ ਜਿਹੜਾ ਪਾਣੀ ਹੈ ਗਰਾਊਂਡ ਵਾਟਰ ਹੈ ਜਿਹੜਾ ਨੀਚੇ ਜਾ ਰਿਹਾ ਹੈ ਮਾਨ ਸਰਕਾਰ ਦੇ ਉਪਰਾਲੇ ਸਦਕਾ ਵੈਸੇ ਮੈਨੂੰ ਇਹ ਦੱਸਦੇ ਹੋ ਬੜੀ ਖੁਸ਼ੀ ਹੋ ਰਹੀ ਹੈ ਮਹਿਸੂਸ ਕਿ ਅਸੀਂ ਨਹਿਰੀ ਵਿਭਾਗ ਦੇ ਨਾਲ ਮੀਟਿੰਗਾਂ ਕਰਕੇ ਨਹਿਰੀ ਵਿਭਾਗ ਨੇ ਸਾਡੇ ਨੇ ਇੰਨੀ ਅੱਛੀ ਇਰੀਗੇਸ਼ਨ ਡਿਪਾਰਟਮੈਂਟ ਨੇ ਸਾਡੇ ਨੇ ਇੰਨੀ ਅੱਛੀ ਪਰਫਾਰਮੈਂਸ ਕੀਤੀ ਹੈ ਕਿ ਅਸੀਂ ਕਾਫੀ ਜ਼ਿਆਦਾ ਜਾਨੀ ਕਿ ਜਿਹੜਾ ਪੰਜਾਬ ਦਾ ਪਾਣੀ ਹੋਰ ਸਟੇਟਾਂ ਨੂੰ ਅਜਾਈ ਜਾਂਦਾ ਸੀ ਹਰ ਸਾਲ ਵੇਸਟ ਚਲੇ ਜਾਂਦਾ ਸੀ ਹੋਰ ਸਟੇਟਾਂ ਨੂੰ ਚਲੇ ਜਾਂਦਾ ਸੀ ਅਸੀਂ ਉਹਨੂੰ ਯੂਟਿਲਾਈਜ਼ ਨਹੀਂ ਸੀ ਕਰ ਪਾਰੇ ਅਸੀਂ ਉਹਨੂੰ ਹੁਣ ਬਹੁਤ ਵੱਡੇ ਪੱਧਰ ਤੇ ਯੂਟਿਲਾਈਜ਼ ਕਰਨ ਲੱਗੇ ਹੁਣ ਤੋਂ ਅਸੀਂ 10 ਮਿੰਟ ਪਹਿਲਾਂ ਇੱਕ ਮੀਟਿੰਗ ਹੋਰ ਵੀ ਇਹੀ ਕਰਕੇ اٹਿਹਾਂ ਕਿ ਅਸੀਂ ਕਿਵੇਂ ਜਿਹੜੀ ਪੰਜਾਬ ਦਾ ਜਿਹੜਾ ਕਨਾਲ ਸਿਸਟਮ ਹੈ ਉਹਨੂੰ ਹੋਰ ਅੱਛਾ ਉਹਨੂੰ ਹੋਰ ਸਵਿਰਧ ਕਰ ਸਕਦੇ ਆ ਤਾਂ ਜੋ ਜਿਹੜੀ ਆਪਣੀ ਖੇਤੀ ਆ ਸੀ ਜਿਹੜੀ ਸਾਡੀ ਖੇਤੀ ਆ ਜਿਹੜਾ ਸਾਡਾ ਪ੍ਰਮੁੱਖ ਤੰਦ ਹੈ ਵੀ ਆਸੀਂ ਇਹਨੂੰ ਗਰਾਊਂਡ ਵਾਟਰ ਦੀ ਬਜਾਏ ਇਹਨੂੰ ਨਹਿਰੀ ਪਾਣੀ ਤੇ ਹੋਰ ਲੈ ਕੇ ਆ ਸਕੀਏ ਤਾਂ ਜੋ ਅਸੀਂ ਇਹ ਗਰਾਊਂਡ ਵਾਟਰ ਨੂੰ ਆਉਣ ਵਾਲੀਆਂ ਸਾਡੀਆਂ ਜਨਰੇਸ਼ਨ ਸਾਡੀਆਂ نسلਾਂ ਲਈ ਬਚਾ ਕੇ ਰੱਖ ਸਕੀਏ ਸੋ ਜਿੱਥੇ ਮੈਂ ਤਹਿ ਦਿਲ ਦੀ ਗਹਿਰਾਈ ਤੋਂ মিডিਆ ਦਾ ਇੱਕ ਵਾਰ ਤੋਂ ਫੇਰ ਧੰਨਵਾਦ ਕਰਦਾ ਉੱਥੇ ਮੈਂ ਹਾਰਟੀਕਲਚਰ ਡਿਪਾਰਟਮੈਂਟ ਦਾ ਆਨਵੇਬਲ ਮਿਨਿਸਟਰ ਸ਼੍ਰੀ ਮਹਿੰਦਰ ਭਗਤ ਜੀ ਦਾ ਇਹਨਾਂ ਦੇ ਡਿਪਾਰਟਮੈਂਟ ਸਾਰੇ ਦੇ ਅਫੀਸਰ ਸਾਹਿਬਾਨਾਂ ਦਾ ਤੇ ਮੇਰੇ ਆਪਣੇ ਰੂਰਲ ਡਵੈਲਪਮੈਂਟ ਪੰਚਾਇਤੀ ਰਾਜ ਦੇ ਸਾਰੇ ਅਫੀਸਰ ਸਾਹਿਬਾਨਾਂ ਦਾ ਮੈਂ ਉਹਰੇ ਸ਼ਲਾਘਾ ਵੀ ਕਰਦਾ ਹਾਂ ਉਹਨਾਂ ਦਾ ਧੰਨਵਾਦ ਵੀ ਕਰਦਾ ਕਿ ਤੁਸੀਂ ਰਲ ਮਿਲ ਕੇ ਉਪਰਾਲਾ ਕੀਤਾ ਇਹ ਜਿਹੜਾ ਆਪਣਾ ਪਿੰਡ ਆਪਣਾ ਬਾਗ ਜਿਹੜਾ ਪ੍ਰੋਜੈਕਟ ਹੈ ਅਜ ოਫੀਸ਼ੀਅਲੀ ਲਾਂਚ ਕਰ ਦਿੱਤਾ ਗਿਆ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਨਮਸਕਾਰ